ਕਿ ਗ੍ਰਿਸਤੀ ਤਿੰਨ ਗੱਲਾਂ ਚੇਤੇ ਰੱਖ ਕੇ ਤੁਰੇ ਪਹਿਲੀ ਗੱਲ ਤੇ ਚੇਤੇ ਰੱਖ ਕੇ ਤੁਰੇ ਵੀ ਸਭ ਸੁੱਖ ਨਹੀਂ ਤੇ ਸਭ ਅੱਛਾ ਨਹੀਂ ਰਹਿਣਾ ਸਭ ਸੁੱਖ ਨਹੀਂ ਰਹਿਣਾ ਘਰ 'ਚ ਤੇ ਸਭ ਅੱਛਾ ਨਹੀਂ ਰਹਿਣਾ અપਮਾਨ ਵੀ ਹੋ ਸਕਦਾ ਕੋਈ ਵੀ ਘਟਨਾ ਚ ਵਾਪਰ ਸਕਦੀ ਓਹਦੇ ਲਈ ਪਹਿ ਤਿਆਰੀ ਕਰਕੇ ਰੱਖਣ ਦੋਵੇਂ ਚ اگਲੀ ਗੱਲ ਰਿਸ਼ਤੇਾਂ 'ਚ ਜਿੰਨੇ ਮਰਜ਼ੀ ਚੰਗੇ ਬਣ ਜਾਓ ਜਿੰਨਾ ਮਰਜ਼ੀ ਤੁਸੀਂ ਭਲਾ ਕਰ ਦਿਓ ਇਹ ਗੱਲ ਚੇਤੇ ਰੱਖਿਓ ਇਹਨਾਂ ਨੇ ਨਹੋਰੇ ਦੇਣ ਤੋਂ ਹਟਣਾ ਕੋਈ ਨਹੀਂ ਰਿਸ਼ਤੇਦਾਰਾਂ ਨੇ ਉਹਨਾਂ ਕਈ ਜਣਾਂ ਸਾਹ ਦਾਕੀ ਕੀਤਾ ਉਹ ਗੁਰਬਾਣੀ ਤਤ ਕਹਿ ਗਈ ਹੈ ਵੀ ਇਹ ਸਭ ਰਿਸ਼ਤੇ ਜਿਹੜੇ ਨੇ ਇਹ ਪੈਸੇ ਦੇ ਨੇ ਉਹ ਕਿਹੜਾ ਕਿਹੜਾ ਕਿਹਦਾ ਰਿਸ਼ਤਾ ਹੈ ਜੀ ਮਾੜੇ ਬੰਦੇ ਨੂੰ ਕਿਹੜਾ ਪੁੱਛਦਾ ਤੀਜੀ ਗੱਲ ਯਾਦ ਰੱਖਿਓ ਗ੍ਰਸਥ ਦੇ ਵਿੱਚ ਰਹਿੰਦੇ ਆ ਕਈ ਰਿਸ਼ਤੇ ਐਸੇ ਨੇ ਜਿੱਥੇ ਰੂਹ ਨਾ ਵੀ ਮੰਨੇ ਤੇ ਫਰਜ਼ ਅਦਾ ਕਰਨੇ ਪੈਣੇ ਨੂੰ ਉਹਨਾਂ ਫਰਜ਼ਾਂ ਤੋਂ ਭੱਜਣਾ ਨਹੀਂ